ਰੱਬ ਦੀ ਕਿਰਪਾ ਨਾਲ ਮੈਨੂੰ ਪੰਦਰਾਂ ਅਵਾਰਡ ਮਿਲ ਚੁੱਕੇ ਬੈਸਟ ਰਿਪੋਰਟਰ ਦੇ।
इंस्टाग्राम का एक्सेस देंगे मीडिया वालों को?
ਮੈਂ ਦੋ ਨੂੰ ਆਈਡੀ ਦੱਸੀ ਸੀ, ਉਹੀ ਸੀ ਮੈਂ ਟੈਗ ਕੀਤਾ।
ਮੈਂ ਬਹੁਤ ਮਹਾਨ ਹਾਂ। ਦਿਖਾਈ ਫੇਸਬੁੱਕ ਹੈ, ਇੰਸਟਾ
ਨਾਰਮਲ ਕੰਮ ਕਰਦੇ ਰਹੋ।
ਅਭੀ ਨੂੰ ਤੁਹਾਡਾ ਹੈ ਜਲਪਾ ਐਕਸੈਸ ਆ ਗਿਆ ਮੈਨੂੰ ਐਕਸੈਸ।
ਇਹ ਟੈਗ ਕੀਤਾ।
ਮੈਂ ਦੱਸਦੀ ਹਾਂ ਜੀ। ਜਲਪਾ ਜੀ, ਆਨਾ ਜਰਾ।
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿੰਨੂ ਸ਼ਰਮਾ। ਕਹਿੰਦੇ ਨੇ ਇਨਸਾਨ ਦੀ ਹੱਸੀ ਬਹੁਤ ਮੈਟਰ ਕਰਦੀ ਉਹਨੂੰ ਲਾਈਫ ਵਿੱਚ, ਕਿਉਂਕਿ ਜਦੋਂ ਤੱਕ ਆਪਾਂ ਸਮਾਈਲ ਡਿਜ਼ਾਈਨਿੰਗ ਵਰਗੀ ਫੀਲਡ ਵਿੱਚ ਨਹੀਂ ਐਂਟਰ ਕਰਾਂਗੇ, ਉਹਦੇ ਬਾਰੇ ਨਹੀਂ ਜਾਣਾਂਗੇ, ਕਿਸ ਤਰ੍ਹਾਂ ਪਤਾ ਚੱਲੇਗਾ? ਅੱਜ ਅਜਿਹੀ ਪਰਸਨੈਲਿਟੀ ਨਾਲ ਤੁਹਾਨੂੰ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ ਜੋ ਤਮਾਮ ਪੰਜਾਬੀ ਇੰਡਸਟਰੀ ਹੋਵੇ, ਭਾਵੇਂ ਤਾਮਿਲ ਦੀ ਹੋਵੇ, ਭਾਵੇਂ ਬਾਲੀਵੁੱਡ ਇੰਡਸਟਰੀ ਹੋਵੇ, ਉਹਨਾਂ ਨੂੰ ਇੱਕ ਸਮਾਈਲ ਡਿਜ਼ਾਈਨਿੰਗ ਦੇ ਚੁੱਕੇ ਨੇ, ਯਾਨੀ ਕਿ ਉਹ ਸਮਾਈਲ ਡਿਜ਼ਾਈਨਰ ਨੇ ਬੇਸਿਕਲੀ। ਤਾਂ ਇਸ ਸਮੇਂ ਮੇਰੇ ਨਾਲ ਕਾਸਮੈਟੋਲੋਜਿਸਟ ਤੇ ਓਰੋ ਸਰਜਨ ਡਾਕਟਰ Harleen Oberoi ਜੀ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਹ ਜਿਹੜੀ ਸਮਾਈਲ ਡਿਜ਼ਾਈਨਿੰਗ ਹੈ, ਇਸ ਤੋਂ ਇਲਾਵਾ ਹੋਰ ਕਈ ਸਾਰੀ ਚੀਜ਼ਾਂ ਨੇ ਜੋ ਕਿ ਐਂਟੀ ਏਜਿੰਗ ਨਾਲ ਜੁੜੀਆਂ ਹੋਈਆਂ ਨੇ, ਉਹ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕਿੰਨਾ ਕੁ ਮੈਟਰ ਕਰਦੀਆਂ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਤੇ ਜਾਣਦੇ ਹੋਰ ਕਿਹੜੀ ਕਿਹੜੀ ਚੀਜ਼ਾਂ ਉੱਪਰ ਇਹ ਕੰਮ ਕਰ ਰਹੇ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, Binu ji, thank you so much and I welcome on the behalf of Cosmic and Smiles ਸਾਡੇ ਕਲੀਨਿਕ 'ਚ। ਜਿਵੇਂ ਕਿ ਤੁਸੀਂ ਇਹ ਕਿਹਾ ਕਿ ਹਰ ਚੀਜ਼ ਸ਼ੁਰੂ ਹੁੰਦੀ ਹੈ ਸਮਾਈਲ ਤੋਂ, ਠੀਕ ਹੈ। ਆਪਾਂ ਜਦੋਂ ਵੀ ਅਸੀਂ ਕਿਸੇ ਵੀ ਪੇਜੈਂਟ 'ਚ ਜਾਈਏ, ਕਿਤੇ ਵੀ ਕੋਈ ਵੀ ਸਟੂਡੈਂਟ ਹੋਏ, ਕੋਈ ਵੱਡਾ ਹੋਏ, ਕੋਈ ਛੋਟਾ ਹੋਏ, ਆਪਾਂ ਸ਼ੁਰੂਆਤ ਉੱਪਰੋਂ ਤਾਂ ਬਹੁਤ ਸਾਰੇ ਟਰੀਟਮੈਂਟਸ ਕਰਕੇ ਆਪਾਂ ਉਹਨਾਂ ਨੂੰ ਸੋਹਣਾ ਬਣਾ ਦਿੰਦੇ ਹਾਂ, ਪਰ ਸਟਾਰਟ ਕਿੱਥੋਂ ਹੁੰਦਾ ਹੈ? ਸਮਾਈਲ। ਤਾਂ ਜਿਹੜਾ ਇਹ ਇਹ ਸਾਡੇ ਲਾਈਫ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ, ਇੱਕ ਸਮਾਈਲ ਤੇ ਦੂਜਾ ਫੇਸਿਸ। ਤਾਂ ਮੈਂ ਇਸੇ ਨਾਮ ਨਾਲ ਜਾਣੀ ਜਾਂਦੀ ਹਾਂ, ਸਮਾਈਲ ਡਿਜ਼ਾਈਨਰ ਐਂਡ ਕਾਸਮੈਟੋਲੋਜਿਸਟ। ਤੇ ਅਸੀਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਕਰਦੇ ਹਾਂ ਸਮਾਈਲ ਡਿਜ਼ਾਈਨ ਕਰਨ ਨੂੰ। ਤੁਹਾਨੂੰ ਕਿੱਦਾਂ ਦੀ ਸਮਾਈਲ ਚਾਹੀਦੀ ਹੈ, ਤੁਸੀਂ ਕਿਵੇਂ ਦੀ ਕਰਾਉਣਾ ਚਾਹੁੰਦੇ ਹੋ, ਅਸੀਂ ਪਹਿਲਾਂ ਉਹ ਤੁਹਾਨੂੰ ਕਰਕੇ ਦਿਖਾਉਂਦੇ ਹੈਗੇ ਹਾਂ, ਫਿਰ ਅਸੀਂ ਟਰੀਟਮੈਂਟ ਸਟਾਰਟ ਕਰਦੇ ਹਾਂ। So this is regarding smile designing.
ਤੇ ਜਿੱਦਾਂ ਮੈਂ ਗੱਲ ਕੀਤੀ ਕਿ ਸਮਾਈਲ ਡਿਜ਼ਾਈਨਿੰਗ ਬਹੁਤ ਮੈਟਰ ਕਰਦੀ ਲਾਈਫ ਵਿੱਚ, ਤੁਸੀਂ ਕਈ ਸੈਲੀਬ੍ਰਿਟੀਜ਼ ਨੂੰ ਇਹ ਚੀਜ਼ ਦੇ ਚੁੱਕੇ ਹੋ, ਹੈ ਨਾ? ਆਪਾਂ ਨਾਮ ਨਹੀਂ ਲਵਾਂਗੇ, ਆਫ ਰਿਕਾਰਡ ਹੈ, ਪਰ ਐਕਸਪੀਰੀਅੰਸ ਵਾਸ ਕਿੱਦਾਂ ਰਿਹਾ?
ਕਿ ਇੱਕ ਚੈਲੰਜ ਵੀ ਇੱਕ ਹਰ ਦਿਨ ਨਵਾਂ ਟਾਸਕ ਹੈ। ਆਪਾਂ ਕੋਈ ਵੀ ਸਟਾਰਟਅਪ ਕਰਦੇ ਹਾਂ ਚੀਜ਼ ਦਾ, ਹਰ ਦਿਨ ਆਪਾਂ ਨੂੰ ਨਵਾਂ ਟਾਸਕ ਹੁੰਦਾ ਹੈ, ਫੇਸ ਕਰਨੀ ਪੈਂਦੀ ਉਹ ਚੀਜ਼।
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਅਤੇ ਮੇਰੇ ਟਰੀਟਮੈਂਟ ਸਾਰਿਆਂ ਲਈ ਸੇਮ ਰਹਿੰਦੇ ਹੈਗੇ ਹੈ। ਕੋਈ ਛੋਟਾ ਬੰਦਾ, ਕੋਈ ਵੱਡਾ ਬੰਦਾ ਮਾਇਨੇ ਨਹੀਂ ਰੱਖਦਾ, ਬਟ ਮੇਰੀ ਇਹ ਜਰਨੀ ਇਹਨਾਂ ਸਾਰਿਆਂ ਨਾਲ ਬਹੁਤ ਵਧੀਆ ਰਹੀ ਅਤੇ ਮੈਨੂੰ ਕੁਛ ਅਠਾਰਾਂ ਸਾਲ ਤੋਂ ਉੱਤੇ ਹੋ ਗਏ ਪ੍ਰੈਕਟਿਸ ਕਰਦੇ ਹੋਏ। ਅਤੇ ਅਸੀਂ ਇਸ ਨੂੰ ਡਿਜ਼ਾਈਨ ਕਰਦੇ ਹਾਂ ਬਹੁਤ ਸਾਰੀ ਡਿਫਰੈਂਟ ਡਿਫਰੈਂਟ ਟੈਕਨੀਕਸ ਨਾਲ, ਜਿਹੜੀ ਕਿ ਸਟਾਰਟ ਹੁੰਦੀ ਹੈ ਸਭ ਤੋਂ ਪਹਿਲਾਂ ਇਨਵਿਜ਼ੀਬਲ ਅਲਾਈਨਰਸ। ਲੋਕੀ ਤਾਰਾਂ ਨਹੀਂ ਲਾਉਣਾ ਚਾਹੁੰਦੇ ਅੱਜ ਦੀ ਡੇਟ 'ਚ। ਅੱਜ ਦੀ ਡੇਟ 'ਚ ਹਰ ਕੋਈ ਸੋਹਣਾ ਦਿਖਣਾ ਚਾਹੁੰਦਾ ਹੈ, ਤਾਂ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਸ਼ੁਰੂਆਤ ਕਰਦੇ ਹਾਂ ਇਨਵਿਜ਼ੀਬਲ ਅਲਾਈਨਰਸ ਨਾਲ। ਜਿਹੜੇ ਕਿ ਦੰਦ ਅੱਗੇ ਪਿੱਛੇ ਟੇਢੇ ਮੇਢੇ ਹੋਏ ਹੁੰਦੇ ਆ, ਉਹਨਾਂ ਨੂੰ ਅਸੀਂ ਅਲਾਈਨਰਸ ਨਾਲ ਠੀਕ ਕਰਦੇ ਹਾਂ। ਦੂਸਰਾ ਅਸੀਂ ਕਰਦੇ ਹਾਂ ਵਿਨੀਅਰਸ। ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਵਿਨੀਅਰਸ ਹੁੰਦੇ ਹੈਗੇ ਆ, ਉਹਨੂੰ ਅਸੀਂ ਡਿਜ਼ਾਈਨ ਕਰਦੇ ਹਾਂ। ਉਹ ਵੀ ਅੱਗੇ ਪਿੱਛੇ ਦੇ ਦੰਦਾਂ 'ਚ ਕੁਛ ਹੱਦ ਤੱਕ ਹੈਲਪ ਕਰਦੀ ਹੈ, ਪਰ ਉਸ ਤੋਂ ਪਹਿਲਾਂ ਜੇ ਕਿਸੇ ਨੂੰ ਕੋਈ ਆਰਥੋ ਪ੍ਰੋਬਲਮ ਹੋਏ ਤਾਂ ਅਸੀਂ ਇਨਵਿਜ਼ੀਬਲ ਅਲਾਈਨਰਸ ਨਾਲ ਠੀਕ ਕਰਦੇ ਹਾਂ। ਤੀਸਰਾ ਟਰੀਟਮੈਂਟ ਆਉਂਦਾ ਹੈ ਇਨ ਜ਼ੂਮ ਆਫੀਸ਼ੀਅਲ ਫਿਲਿਪਸ ਦੀ ਵਾਈਟਨਿੰਗ, ਜਿਸ ਨਾਲ ਆਪਾਂ ਤੁਹਾਡੇ ਦੰਦਾਂ ਦਾ ਬਿਲਕੁਲ ਬਹੁਤ ਅੱਛਾ ਕਲਰ ਦਿੰਦੇ ਹਾਂ, which is natural, non enamel erosion, ਕੋਈ ਸੈਂਸਿਟਿਵਿਟੀ ਜਾਂ ਕੁਛ ਇਹਦੇ ਨਾਲ ਨਹੀਂ ਰਹਿੰਦੀ। ਇਹ ਤਿੰਨ ਚੀਜ਼ਾਂ ਨਾਲ ਅਸੀਂ ਸਮਾਈਲ ਡਿਜ਼ਾਈਨ ਕਰਦੇ ਹਾਂ।
ਜਦੋਂ ਤੁਸੀਂ ਸਮਾਈਲ ਡਿਜ਼ਾਈਨਿੰਗ ਦਾ ਟਰੀਟਮੈਂਟ ਸ਼ੁਰੂ ਕਰਦੇ ਹੋ ਤਾਂ ਮੇਨ ਮੇਨ ਚੀਜ਼ਾਂ ਕਿਹੜੀ ਕਿਹੜੀ ਦੇਖਦੇ ਹੋ ਤੇ ਚੈਲੰਜ ਕੀ ਰਹਿੰਦਾ ਉਸ ਦੌਰਾਨ? ਕਿਉਂਕਿ ਫੇਸ ਦਾ ਸਾਰਾ ਕੰਮ ਹੈ, ਪਲੱਸ ਲਿਪ ਲਿਪ ਅਲਾਈਨਮੈਂਟ ਵੀ ਹੈ ਤੇ laser dentistry, that is separate.
ਬਿਲਕੁਲ, ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਜਦੋਂ ਆਪਾਂ ਸਮਾਈਲ ਡਿਜ਼ਾਈਨ ਕਰ ਰਹੇ ਹੈਗੇ ਹਾਂ ਤਾਂ ਆਪਾਂ ਸਿਰਫ ਦੰਦਾਂ ਦਾ ਧਿਆਨ ਨਹੀਂ ਰੱਖਣਾ ਕਰਦਾ। ਇਸੇ ਕਰਕੇ ਜਿਹੜਾ ਐਸਥੈਟਿਕ ਐਕਸਪਰਟ ਹੁੰਦਾ ਹੈ, ਉਹ ਫੇਸਿਸ ਨੂੰ ਨਾਲ ਦੇਖਦਾ ਹੈ। ਫੇਸਿਸ ਮਤਲਬ ਸਾਡਾ ਜਿਹੜਾ ਆਹ ਤੇ ਆਹ ਰੇਸ਼ੋ ਆਪਸ ਦੇ ਵਿੱਚ ਬਿਲਕੁਲ ਮੈਚ ਕਰਨਾ ਚਾਹੀਦਾ, ਜਿਹਨੂੰ ਕਹਿੰਦੇ ਆ golden proportion ratio, which is called one is to six one eight। ਇਹ ਰੇਸ਼ੋ ਦੇ ਹਿਸਾਬ ਨਾਲ ਅਸੀਂ ਪਹਿਲਾਂ ਦੰਦਾਂ ਦਾ ਮਾਪ ਚੈੱਕ ਕਰਦੇ ਹਾਂ। ਆਪਾਂ ਦੇਖਦੇ ਹਾਂ ਕਿ ਲਿਪਸ ਦੀ ਮੂਵਮੈਂਟ ਕੋਈ ਉੱਪਰ ਨੀਚੇ ਤਾਂ ਨਹੀਂ ਹੈ, ਆ ਸਾਡੀਆਂ ਲਾਫਿੰਗ ਲਾਈਨਸ ਕੋਈ ਜ਼ਿਆਦਾ ਡੀਪ ਤਾਂ ਨਹੀਂ ਹੈ। ਕਹਿਣ ਦਾ ਭਾਵ ਕਿ ਇਸ ਤੋਂ ਥੱਲੇ ਵਾਲਾ ਜਿਹੜਾ ਪੂਰਾ ਢਾਂਚਾ ਹੈ, ਉਹਨੂੰ ਅਸੀਂ ਡਿਜ਼ਾਈਨ ਕਰਦੇ ਹਾਂ according to the golden ratio proportion.
ਤੇ ਉਸ ਦੌਰਾਨ ਇੰਟਰਸਟ ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਆਪਣਾ?
ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਦੰਦਾਂ ਡਿਜ਼ਾਈਨ ਕਰ ਰਹੀ ਹੁੰਦੀ ਹਾਂ, ਤਾਂ ਜਦੋਂ ਅਸੀਂ ਪੇਸ਼ੈਂਟ ਨੂੰ ਦਿਖਾਉਂਦੇ ਹਾਂ, ਤਾਂ ਸਭ ਤੋਂ ਜ਼ਿਆਦਾ ਜਿਹੜੀ ਮਾਇਨੇ ਰੱਖਦੀ ਹੈ, ਉਹ ਆਉਂਦੀ ਹੈ ਲਿਪ ਮੂਵਮੈਂਟ ਅਤੇ ਆਹ ਲਾਫਿੰਗ ਲਾਈਨਸ, ਜਿਹਨੂੰ ਨੇਜ਼ੋਲੇਬੀਅਲ ਫੋਲਡਸ ਕਿਹਾ ਜਾਂਦਾ ਹੈ। ਅਤੇ ਜਦੋਂ ਇਹ ਦੋਨਾਂ ਦੇ ਨਾਲ ਅਸੀਂ ਵਿਨੀਅਰਸ ਜਾਂ ਇਨਵਿਜ਼ੀਬਲ ਅਲਾਈਨਰਸ ਕੁਛ ਵੀ ਦਿੰਦੇ ਹਾਂ, ਤਾਂ ਇਸ ਨੂੰ ਫਿਲ ਕਰਨਾ, ਇਸ ਨੂੰ ਰੀਜੂਵਨੇਟ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਇਹ ਵਾਲਾ ਏਰੀਆ ਅਸੀਂ ਬੋਟੋਕਸ ਅਤੇ ਫਿਲਰਸ ਦੋਨਾਂ ਨਾਲ ਮਿਕਸ ਮੈਚ ਕਰਕੇ ਕਰਦੇ ਹਾਂ।
ਤੇ ਅੱਜ ਕੱਲ੍ਹ ਲੋਕ ਕਰਾਊਨਸ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਨੇ ਅ, ਜੇ ਕੰਪੇਅਰ ਕਰੀਏ ਆਪਾਂ ਬਰੇਸਿਸ ਨਾਲ, ਕਿਉਂਕਿ ਬਰੇਸਿਸ ਟਰੀਟਮੈਂਟ ਬਹੁਤ ਲੰਬਾ ਚੱਲਦਾ ਹੈ। ਅੱਜ ਕੱਲ੍ਹ ਕਰਾਊਨਸ ਆ ਗਏ, ਸਮਾਈਲ ਡਿਜ਼ਾਈਨਿੰਗ ਆ ਗਈ, ਮੇਕਓਵਰਸ ਆ ਗਏ, ਜ਼ਿਰਕੋਨੀਆ ਕਰਾਊਨਸ ਆ ਗਏ ਤੇ ਹੋਰ ਵੀ ਇੰਪਲਾਂਟਸ ਕਈ ਸਾਰੇ, ਮਤਲਬ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ। ਤਾਂ ਉਸ ਤੁਹਾਡਾ ਜਿਹੜਾ ਨਜ਼ਰੀਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਹੈਗਾ?
ਮੈਂ ਤੁਹਾਨੂੰ ਜਿਵੇਂ ਕਿ ਕਿਹਾ ਕਿ ਜਿਹੜੇ ਆ ਬਰੇਸਿਸ ਹੈ, ਅੱਜ ਕੱਲ੍ਹ ਲੋਕਾਂ ਨੂੰ ਨਹੀਂ ਚੰਗੇ ਲੱਗਦੇ। ਛੋਟਾ ਬੱਚੇ ਵੀ ਸਾਡੇ ਕੋਲ ਤੇਰ੍ਹਾਂ ਚੌਦਾਂ ਸਾਲ ਦੇ ਵੀ ਆਉਂਦੇ ਆ, ਉਹ ਵੀ ਆ ਕੇ ਆਪਣੇ ਪੇਰੈਂਟਸ ਨੂੰ ਕਹਿ ਰਹੇ ਹੁੰਦੇ ਆ ਕਿ ਨਹੀਂ, ਮੇਰਾ ਇਹ ਦਿਖਣਾ ਨਹੀਂ ਚਾਹੀਦਾ, ਮੇਰੇ ਰੰਗ ਬਰੰਗੇ ਬਰੈਕਟਸ ਨਹੀਂ ਦਿਖਣੇ ਚਾਹੀਦੇ। ਇਸ ਕਰਕੇ ਅਲਾਈਨਰਸ ਇੰਟਰੋਡਿਊਸ ਹੋਏ। ਦੂਜੀ ਤੁਸੀਂ ਗੱਲ ਪੁੱਛੀ ਕਰਾਊਨਸ। ਕਰਾਊਨਸ ਅੱਜ ਕੱਲ੍ਹ ਬਹੁਤ ਵਰਾਇਟੀ ਦੇ ਆ ਗਏ, ਬਟ ਮੇਜਰਲੀ ਜਿਹੜਾ ਕਰਾਊਨ ਦਾ ਪਰਪਸ ਹੁੰਦਾ ਉਹ ਰੂਟ ਕਨਾਲ ਕੀਤੇ ਹੋਏ ਦੰਦ ਨੂੰ ਜ਼ਿਆਦਾ ਲੰਬਾ ਚਲਾਉਣ ਲਈ ਉਹਦੇ ਉੱਤੇ ਆਪਾਂ ਕਰਾਊਨ ਲਾਉਂਦੇ ਹਾਂ।
ਤੀਸਰਾ, ਜਿਹੜਾ ਕਿ ਸਭ ਤੋਂ ਅੱਛਾ ਕੰਮ ਕਰਦਾ ਹੈ ਦੰਦਾਂ ਨੂੰ ਅੱਗੇ ਪਿੱਛੇ ਠੀਕ ਕਰਨ ਲਈ, ਅਗਰ ਉਹਨਾਂ ਦਾ ਆਰਥੋ ਰੇਸ਼ੋ ਸੇਮ ਹੈ, ਬਹੁਤ ਅੱਛਾ ਚੱਲ ਰਿਹਾ, ਉਹ ਵਿਨੀਅਰਸ ਨਾਲ ਠੀਕ ਕਰਦੇ ਹਾਂ। ਲਾਸਟਲੀ, ਇੱਕ ਬਹੁਤ ਸਪੈਸ਼ਲਾਈਜ਼ਡ ਟਰੀਟਮੈਂਟ ਜਿਹੜਾ ਕਿ ਸਾਡੇ ਕਲੀਨਿਕ 'ਚ ਅਵੇਲੇਬਲ ਹੈ, that is implant. ਤੁਸੀਂ ਇੰਪਲਾਂਟ ਸੁਣਿਆ ਹੋਵੇਗਾ ਕਿ ਵੇਟਿੰਗ ਪੀਰੀਅਡ ਹੁੰਦਾ। ਅੱਜ ਅਸੀਂ ਇੰਪਲਾਂਟ ਪਾਇਆ, ਫਿਰ ਅਸੀਂ ਤਿੰਨ ਮਹੀਨੇ ਬਾਅਦ ਉਸ 'ਤੇ ਦੰਦ ਲਾਉਂਦੇ ਹਾਂ ਜਾਂ ਮਿਨੀਮਮ, ਕਈ ਵਾਰ ਮੈਕਸਿਮਮ ਛੇ ਮਹੀਨੇ। ਸਾਡੇ ਕਲੀਨਿਕ ਦੇ ਵਿੱਚ ਕੋਰਟੀਕਲ ਇੰਪਲਾਂਟੋਲੋਜੀ, ਜਿਹੜੀ ਕਿ ਹੁਣੇ ਸਾਲ ਪਹਿਲਾਂ ਇੰਟਰੋਡਿਊਸ ਹੋਈ ਹੈ, which are bone cortex implants, ਅਸੀਂ ਉਹ ਸਿੰਗਲ ਡੇ ਦੇ ਵਿੱਚ ਕਰਦੇ ਹਾਂ। ਭਾਵੇਂ ਉਹ ਇੱਕ ਇੰਪਲਾਂਟ ਪਾਣਾ ਹੈ, ਭਾਵੇਂ ਅਸੀਂ ਵੀਹ ਇੰਪਲਾਂਟ ਪਾਣੇ ਹੈ, ਭਾਵੇਂ ਅਸੀਂ ਪੂਰਾ ਮੂੰਹ ਫਿਲ ਕਰਨਾ ਹੈ ਤੇ ਭਾਵੇਂ ਇੱਕ ਤੋਂ ਦੋ ਜਿੰਨੇ ਪਾਣੇ ਹੈ, ਉਹ ਅਸੀਂ same day implant and tooth ਦੇ ਨਾਮ ਨਾਲ ਫੇਮਸ ਹੈ ਮੇਰੇ ਕਲੀਨਿਕ 'ਚ, ਜਿਸ 'ਚ ਅਸੀਂ ਸੇਮ ਡੇ ਇੰਪਲਾਂਟ ਪਾਉਂਦੇ ਹਾਂ ਤੇ ਰਾਤ ਤੱਕ ਅਸੀਂ ਪੇਸ਼ੈਂਟ ਦੇ ਦੰਦ ਲਾ ਕੇ ਉਹਨਾਂ ਨੂੰ ਖਾਣਾ ਖਿਲਾ ਕੇ ਭੇਜਦੇ ਹਾਂ। So this is done within twenty four hours.
ਤੁਸੀਂ ਜਿੱਦਾਂ ਦੱਸਿਆ ਕਿ ਤੁਹਾਨੂੰ ਅਠਾਰਾਂ ਸਾਲ ਹੋ ਚੁੱਕੇ ਨੇ ਲਗਭਗ ਇਸ ਫੀਲਡ ਵਿੱਚ, ਅਠਾਰਾਂ ਸਾਲ ਵਿੱਚ ਤੁਸੀਂ as a cosmetologist, skin expert, as a ਮਤਲਬ ਕੀ ਬਦਲਾਵ ਦੇਖਿਆ ਤੁਸੀਂ, ਕੀ ਚੇਂਜ ਦੇਖਦੇ ਹੋ ਟ੍ਰੈਂਡ ਵਾਈਜ਼?
ਮੈਂ ਮੈਂ ਇਹ ਜਦੋਂ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੱਕ ਸਿਰਫ ਹਲੇ ਮੈਂ ਡੈਂਟਿਸਟਰੀ, ਸਮਾਈਲ ਡਿਜ਼ਾਈਨਿੰਗ ਕਰ ਰਹੀ ਸੀ, ਤਾਂ ਮੈਨੂੰ ਇਹ ਬਹੁਤ ਸਾਰੇ ਚੈਲੰਜਸ ਨੂੰ ਫੇਸ ਕਰਨਾ ਪਿਆ ਕਿ ਪੇਸ਼ੈਂਟ ਨੂੰ ਜਿਹੜੇ ਇੰਨੇ ਆਉਂਦੇ, ਉਹਨਾਂ ਨੂੰ ਹਮੇਸ਼ਾ ਉੱਪਰ ਨੀਚੇ ਕਰਕੇ ਦੂਜੀ ਜਗ੍ਹਾ 'ਤੇ ਜਾਣਾ ਪੈਂਦਾ ਸੀ। ਕੋਈ ਆਪਣਾ ਲਿਪ ਠੀਕ ਕਰਾ ਰਿਹਾ ਹੁੰਦਾ ਸੀ, ਕਿਸੇ ਨੂੰ ਕੁਛ। ਤਾਂ ਮੈਂ ਇਹ ਵਾਲੀ ਫੀਲਡ ਸਰਟੀਫਾਈ ਕੀਤੀ ਗ੍ਰੀਸ ਦੇ ਵਿੱਚ ਜਾ ਕੇ, ਫਿਰ ਯੂ ਐਸ ਦੇ ਵਿੱਚ ਜਾ ਕੇ ਮੈਂ ਐਸਥੈਟਿਕ ਮੈਡੀਸਨ ਐਂਡ ਸਰਜਰੀ ਨੂੰ ਡੀਪਲੀ ਸਟੱਡੀ ਕਰਕੇ ਡਿਪਲੋਮੇਟ ਕੀਤਾ, ਤਾਂ ਕਿ ਮੈਂ ਪੂਰਾ ਬੈਲੈਂਸ ਪੇਸ਼ੈਂਟ ਦਾ ਅੰਡਰ ਵਨ ਰੂਫ ਔਰ ਕਰ ਸਕਾਂ। Journey has been very beautiful. ਸਭ ਤੋਂ ਅੱਛਾ ਇਹ ਲੱਗਦਾ ਹੈਗਾ, ਭਾਵੇਂ ਅਠਾਰਾਂ ਸਾਲ ਹੋਣ, ਵੀਹ ਸਾਲ ਹੋਣ, ਹਰ ਦਿਨ ਕੁਝ ਸਿੱਖਣ ਨੂੰ ਮਿਲਦਾ ਹੈ, ਹਰ ਨਵਾਂ ਨਵਾਂ ਤਰ੍ਹਾਂ ਦਾ ਪੇਸ਼ੈਂਟ ਹੁੰਦਾ ਹੈਗਾ। ਤਾਂ ਮੈਨੂੰ ਬਹੁਤ ਅੱਛਾ ਲੱਗਦਾ ਹੈ ਜਦੋਂ ਮੈਨੂੰ ਓਲਡੀਜ਼ ਆ ਕੇ, ਜਿਨ੍ਹਾਂ ਦਾ ਆਪਾਂ single day implant and tooth ਕਰਦੇ ਹਾਂ, ਉਹ ਬਹੁਤ ਦੁਆਵਾਂ ਦੇ ਕੇ ਜਾਂਦੇ ਹੈਗੇ ਹੈ, and the journey has been inspiring and still date I am learning every day.
ਕੋਈ ਡਿਫੀਕਲਟ ਕੇਸ ਤੁਹਾਡੇ ਕੋਲ ਇੱਦਾਂ ਦਾ ਹੋਵੇ ਜਿਹਨੂੰ ਥੋੜ੍ਹਾ ਜਿਹਾ ਕਰਨ 'ਚ ਤੁਹਾਨੂੰ ਡਿਫੀਕਲਟੀ ਫੀਲ ਹੋਈ ਹੋਵੇ, ਪਰ ਤੁਸੀਂ ਐਟ the and ਉਹ ਸਕਸੈਸਫੁਲ ਹੋ ਗਿਆ?
ਬਿਲਕੁਲ, ਇੱਦਾਂ ਕਦੋਂ ਹੁੰਦਾ ਹੈ? ਯੂਜੂਅਲੀ ਜਦੋਂ ਸਾਡੇ ਕੋਲ ਪੇਸ਼ੈਂਟ ਕੋਸਮੈਟੋਲੋਜਿਸਟ ਕੋਲ ਜਦੋਂ ਬਹੁਤ ਸਾਰੀਆਂ ਸਰਵਿਸਿਜ਼ ਕਰਾਉਣ ਆ ਰਹੇ ਹੁੰਦੇ, ਤਾਂ ਉਹ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ, ਕਿਉਂਕਿ ਮੇਜਰਲੀ ਫੋਰਟੀ ਤੋਂ ਬਾਅਦ ਨਾ ਅੱਜ ਕੱਲ੍ਹ ਕੀ ਹੈਗਾ, ਬਹੁਤ ਪੁਰਾਣਾ ਹੀ, ਤਾਂ ਲੋਕੀ ਲੋਕੀ ਤਦ ਤੱਕ ਮੈਡੀਸਨ ਦੇ ਡਾਕਟਰ ਕੋਲ ਨਹੀਂ ਜਾਂਦੇ ਜਦ ਤੱਕ ਉਹਨਾਂ ਨੂੰ ਕੋਈ ਕਲੀਨਿਕਲ ਸਿੰਪਟਮ ਫੀਲ ਨਹੀਂ ਹੁੰਦਾ। ਤੇ ਯੂਜੂਅਲੀ ਲੋਕ ਆਪਣਾ B P, sugar, thyroid check ਨਹੀਂ ਕਰਾਉਂਦੇ। ਤਾਂ ਬਹੁਤ ਸਾਰੇ ਲੋਕ ਜਿਹੜੇ ਮੇਰੇ ਕੋਲ non surgical face lift, botox, fillers ਜਦੋਂ ਕਰਾਉਣ ਆਉਂਦੇ ਆ, ਤਾਂ ਅਸੀਂ ਇੱਕ ਮੈਡੀਕਲ ਹਿਸਟਰੀ ਜਿਹੜਾ ਫਾਰਮ ਕੱਢਦੇ ਹੈਗੇ ਆ, ਉਸ ਦੇ ਬਾਵਜੂਦ ਵੀ ਜਦੋਂ ਉਹ ਨਹੀਂ ਦੱਸਦੇ, ਔਰ ਜਦੋਂ ਅਸੀਂ ਇਹ ਸਰਜਰੀ ਕਰ ਰਹੇ ਹੁੰਦੇ ਹਾਂ, ਨਾਨ ਸਰਜੀਕਲ ਕਰਦੇ ਹਾਂ, ਸਰਜੀਕਲ 'ਚ ਮੈਂ ਹੇਅਰ ਟਰਾਂਸਪਲਾਂਟ ਵੀ ਕਰਦੀ ਹਾਂ ਪਲਾਸਟਿਕ ਸਰਜਨ ਦੇ ਨਾਲ, ਉਦੋਂ ਸਾਨੂੰ ਪਤਾ ਲੱਗਦਾ ਹੈ ਕਿ ਇਨ ਬਿਟਵੀਨ ਪੇਸ਼ੈਂਟ ਦਾ ਬੀਪੀ ਉੱਪਰ ਨੀਚੇ ਹੋਇਆ ਹੈ ਕੁਛ। ਪਰ ਉਹ ਮੈਨੇਜਡ ਹੋ ਜਾਂਦਾ ਕਿਉਂਕਿ ਸਾਡੇ ਕੋਲ ਪੂਰੀ ਟੀਮ ਹੈ ਡਾਕਟਰਸ ਦੀ। ਐਨਸਥੈਟਿਸਟ ਅਲੱਗ ਹੁੰਦਾ ਹੈ, ਪਲਾਸਟਿਕ ਸਰਜਨ ਅਲੱਗ ਹੁੰਦੇ ਹੈ, ਮੈਕਸਿਲੋਫੇਸ਼ੀਅਲ ਸਰਜਨਸ ਅਲੱਗ ਹੁੰਦੇ ਹੈ, ਤਾਂ ਇਸ ਕਰਕੇ ਮੈਨੇਜ ਹੋ ਜਾਂਦੇ ਹੈ ਕੇਸਿਸ।
ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਐਂਟੀ ਏਜਿੰਗ ਦੀ ਕਰਾਂਗੇ, ਜੋ ਕਿ ਅੱਜ ਕੱਲ੍ਹ ਬਹੁਤ ਔਨ ਟਰੈਂਡ ਹੈ। ਫੋਟੋ ਫੇਸ਼ੀਅਲ ਹੋ ਗਿਆ, ਵੈਂਪਾਇਰ ਫੇਸ਼ੀਅਲ ਹੋ ਗਿਆ, ਇਹਨਾਂ ਦੀ ਸਪੈਸ਼ਲਿਟੀ ਕੀ ਹੈਗੀ ਹੈ, ਹਾਈਲਾਈਟਸ ਕੀ ਨੇ? ਜਦੋਂ ਬੰਦਾ ਇਹ ਕਰਵਾਉਂਦਾ, ਉਹ 'ਚ ਕੌਨਫੀਡੈਂਸ ਲੈਵਲ ਦਾ ਬੂਸਟ ਅਪ ਹੁੰਦਾ, ਉਹਦੀ ਲੁੱਕਸ ਵਾਈਜ਼ ਵੀ ਉਹਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਹੁਣ now I am looking better ਪਹਿਲਾਂ ਦੇ ਮੁਕਾਬਲੇ, ਬਿਫੋਰ ਆਫਟਰ।
ਐਂਟਾ ਏਜਿੰਗ ਪਹਿਲਾਂ ਤਾਂ ਅੱਜ ਦੀ ਡੇਟ 'ਚ ਸਿਰਫ ਫੀਮੇਲਸ ਨਹੀਂ, ਮੇਲਸ ਵੀ ਬਹੁਤ ਸਾਰੇ ਆ ਗਏ ਹੋਏ ਹੈ ਜਿਹੜੇ ਕਿ ਚਾਹੁੰਦੇ ਹੈ ਕਿ ਅਸੀਂ ਬਹੁਤ ਜ਼ਿਆਦਾ ਰਿਵਰਸ ਏਜਿੰਗ ਕਰੀਏ। ਹਰ ਕੋਈ ਅੱਜ ਦੀ ਡੇਟ 'ਚ ਰਿਵਰਸ ਏਜਿੰਗ ਚਾਹੁੰਦਾ ਹੈ, ਛੇਤੀ ਏਜ ਨਹੀਂ ਦੱਸਣਾ ਚਾਹੁੰਦਾ। ਇਹਦੇ ਵਿੱਚ ਹੁਣ ਐਂਟਾ ਏਜਿੰਗ ਥੈਰੇਪੀਜ਼, ਜਿਹੜਾ ਕਿ ਮੈਂ ਸਿਰਫ ਆਊਟਲੁੱਕ ਨੂੰ ਧਿਆਨ ਨਹੀਂ ਦਿੰਦੀ, ਮੈਂ ਇਨਰ ਬਹੁਤ ਜ਼ਿਆਦਾ ਡਾਈਟਸ ਦਿੰਦੀ ਹਾਂ। ਮੈਂ ਅੱਜ ਤੱਕ ਇਹੀ ਸਿੱਖਿਆ, ਸਾਡੇ ਛੋਟੇ ਤੋਂ ਦਾਦਾ, ਨਾਨੀ, ਦਾਦੇ ਸਾਰੇ ਸੀਗੇ, ਉਹ ਕਹਿੰਦੇ ਹੁੰਦੇ ਸੀ ਜੋ ਆਪਾਂ ਖਾਵਾਂਗੇ ਉਹੀ ਦਿਖਾਂਗੇ। ਤਾਂ ਸਭ ਤੋਂ ਪਹਿਲਾਂ ਮੇਰਾ ਇੱਕ, ਅਗਰ ਮੇਰੇ ਕੋਲੇ ਪੇਸ਼ੈਂਟ ਭਾਵੇਂ ਡੈਂਟਿਸਟਰੀ ਦਾ ਆ ਜੇ ਤਾਂ ਸਾਡੇ ਕੋਲ ਡਾਈਟ ਪੈਨਲ 'ਤੇ ਬੈਠੇ ਹੁੰਦੇ ਆ, ਭਾਵੇਂ ਐਸਥੈਟਿਕਸ ਦਾ ਆ ਜੇ ਜਾਂ ਭਾਵੇਂ ਕਿਸੇ ਵੀ ਚੀਜ਼ ਦਾ ਪੇਸ਼ੈਂਟ ਆਏ ਪੂਰਾ, ਕਿਉਂਕਿ ਇਹ ਹੈੱਡ ਟੂ ਟੋ ਕਲੀਨਿਕ ਹੈ, ਉਹਦੇ ਵਿੱਚ ਅਸੀਂ ਡਾਈਟ ਦਾ ਮੇਨ ਫੋਕਸ ਰੱਖਦੇ ਹਾਂ। ਉਹਦੇ ਨਾਲ ਨਾਲ ਮੈਂ ਐਂਟਾ ਏਜਿੰਗ ਥੈਰੇਪੀਜ਼ ਸ਼ੁਰੂ ਕਰਦੀ ਹੈਗੀ ਹਾਂ। ਹੁਣ ਐਂਟਾ ਏਜਿੰਗ ਥੈਰੇਪੀ ਸਭ ਤੋਂ ਜ਼ਿਆਦਾ ਜਿਹੜਾ ਆਪਾਂ ਕਰਦੇ ਹਾਂ, ਉਹ ਹੈਗਾ ਵੈਂਪਾਇਰ ਇਨਫਿਊਜ਼ਨ। ਜੇ ਤੁਸੀਂ ਮੈਨੂੰ ਪੁੱਛੋਗੇ ਵੈਂਪਾਇਰ ਇਨਫਿਊਜ਼ਨ ਕੀ ਹੈ, ਉਹ ਕਿਉਂ ਵਧੀਆ ਹੈ, ਕਿਉਂਕਿ ਅਸੀਂ ਪੇਸ਼ੈਂਟ ਦੇ ਹੀ ਬਲੱਡ ਨਾਲ ਕਰ ਰਹੇ ਹਾਂ। ਉਹ ਸਭ ਤੋਂ ਅੱਛਾ ਆਟੋਲੋਗਸ ਉਹਦਾ ਆਪਣਾ ਬਲੱਡ ਹੈ, ਉਹਦੇ ਵਿੱਚੋਂ ਅਸੀਂ ਸੈਲਸ ਐਕਸਟਰੈਕਟ ਕਰਕੇ ਵਾਪਸ ਉਸਨੂੰ ਫੇਸ 'ਤੇ ਇੰਪਿੰਜ ਕਰਦੇ ਹਾਂ, combined with different different cocktails. ਇਹਨੂੰ ਵੈਂਪਾਇਰ ਇਨਫਿਊਜ਼ਨ ਕਹਿੰਦੇ ਆ।
ਤੇ ਬਲੱਡ ਕੋਈ ਅ, ਜਿੱਦਾਂ ਬਲੱਡ ਦੀ ਕਮੀ ਵਗੈਰਾ ਦਾ ਕੁਝ?
ਹਾਂ, ਉਹਦੇ ਵਿੱਚ ਆਪਾਂ ਸਿਰਫ ਇਹ ਚੈੱਕ ਕਰਨਾ ਹੁੰਦਾ ਕਿ ਪੇਸ਼ੈਂਟ ਅਨੀਮਿਕ ਨਹੀਂ ਹੋਣਾ ਚਾਹੀਦਾ, ਬਸ ਉਹਦਾ ਹੀਮੋਗਲੋਬਿਨ ਐਟਲੀਸਟ ਦਸ ਪਲੱਸ ਹੋਣਾ ਚਾਹੀਦਾ ਹੈਗਾ, ਮੇਲ ਹੈ, ਫੀਮੇਲ ਹੈ। ਹੁਣ ਇਹ ਇੰਨੀ ਅੱਛੀ ਥੈਰੇਪੀ ਹੈ ਕਿ ਐਂਟਾ ਏਜਿੰਗ ਦੇ ਨਾਲ ਨਾਲ ਇਹ ਐਕਨੇ 'ਚ, ਐਕਨੇ ਸਕਾਰਸ ਦੇ ਵਿੱਚ, ਕਿਉਂਕਿ ਜਿਹੜੇ ਤੁਹਾਡੇ ਸੈਲਸ ਨਿਕਲੇ ਉਹਨੂੰ ਅਸੀਂ ਸਟੈਮ ਸੈੱਲ ਐਮਪਿਊਲ 'ਚ ਮਿਕਸ ਕਰਦੇ ਹੈਗੇ ਹਾਂ ਔਰ ਫਿਰ ਅਸੀਂ ਵਾਪਸ ਫੇਸ ਦੇ ਉੱਤੇ ਤਾਂ ਕਰਦੇ ਹੀ ਕਰਦੇ ਹਾਂ, ਜਿਹੜਾ ਕਿ ਵਾਪਸ ਕੋਲੇਜਨ ਰੀਬਿਲਡ ਕਰਦਾ ਹੈ। ਹੁਣ ਜਿਵੇਂ ਹੀ ਕੋਲੇਜਨ ਰੀਬਿਲਡ ਹੋਣਾ ਸ਼ੁਰੂ ਹੋ ਗਿਆ, that comes under anti aging. Same P R P ਅਸੀਂ hair thinning, hair fall treatments 'ਚ ਵੀ ਮਿਕਸ ਕਰਕੇ ਕਰਦੇ ਹਾਂ, that is mixed with growth factor ampoule, G F C ਕਹਿੰਦੇ ਆ ਉਹਨੂੰ। ਇਹ ਸਭ ਤੋਂ ਮੇਨ ਇੱਕ ਥੈਰੇਪੀ ਹੈ। Then comes the collagen induction therapy, ਜਿਹਦੇ ਵਿੱਚ ਅਸੀਂ ਕੋਲੇਜਨ ਮੀਜ਼ੋ ਕਾਕਟੇਲਸ ਨੂੰ ਮਾਈਕਰੋ ਨੀਡਲਿੰਗ ਟੈਕਨੋਲੋਜੀ ਨਾਲ ਫੇਸ ਦੇ ਉੱਤੇ ਪੋਰੇਟ ਕਰਾਉਂਦੇ ਹਾਂ, followed by different L E D mask and laser therapies. ਤੀਸਰਾ, ਆਪਣੇ ਮੈਡੀਕੇਟਡ ਬਹੁਤ ਸਾਰੇ ਫੇਸ਼ੀਅਲ ਆ ਗਏ, ਜਿਸ ਸਭ ਤੋਂ ਉੱਤੇ ਟੌਪ ਤੇ ਸਾਡਾ ਕਾਰਬਨ ਫੇਸ਼ੀਅਲ ਆਉਂਦਾ ਹੈ, ਬਹੁਤ ਵਧੀਆ ਆਉਂਦਾ ਹੈਗਾ, ਉਹਦੇ 'ਚ ਵੀ ਇਹ ਸਾਰਾ ਕੋਲੇਜਨ ਰੀਬਿਲਡ ਕਰਦਾ ਹੈ। ਚੌਥਾ ਫੋਟੋ ਫੇਸ਼ੀਅਲ, ਜਿਹਦੇ ਵਿੱਚ ਫੋਟੋ ਲਾਈਟ ਐਮਿਟ ਹੋ ਕੇ ਡੀਪ ਇਨਸਾਈਡ ਦਾ ਲੇਅਰ ਅਸੀਂ ਕਰਦੇ ਹਾਂ। ਪੁਰਾਣੇ ਫੇਸ਼ੀਅਲਸ ਹੁੰਦੇ ਹੁੰਦੇ ਸੀ ਕਿ ਆਪਾਂ ਮਸਾਜ ਕਰਾ ਕੇ ਪੈਕ ਲਾਈਏ, but they go deep inside the layer, ਜਿਹੜੀ ਕਿ ਅੰਦਰ ਦੀ ਆਪਣੀ ਐਪੀਡਰਮਿਸ ਤੋਂ ਥੱਲੇ ਲੇਅਰ ਹੁੰਦੀ ਹੈਗੀ ਹੈ। So these all come under anti aging. ਫਿਰ ਫਾਈਨਲੀ ਜਿਹੜਾ ਕਿ ਮੈਂ ਬਹੁਤ ਜ਼ਿਆਦਾ ਕੰਮ ਕਰਦੀ ਹਾਂ, that is ਇੰਜੈਕਟੇਬਲਸ, ਜਿਹਦੇ ਵਿੱਚ ਬੋਟੌਕਸ ਰਿੰਕਲਸ ਨੂੰ ਠੀਕ ਕਰਨ ਲਈ, ਫਿਲਰਸ, ਕੋਈ ਵੀ ਏਰੀਆ ਨੂੰ ਤੁਸੀਂ ਰੀਡਿਫਾਈਨ ਕਰਨਾ ਹੈ, ਤੁਸੀਂ ਆਪਣੀ ਚੀਕ ਲਿਫਟਿੰਗ ਕਰਾਣੀ ਹੈ, ਤੁਸੀਂ ਆਪਣੀ ਲਾਫਿੰਗ ਲਾਈਨਸ ਨੂੰ ਬਹੁਤ ਅੱਛਾ ਕਰਾਉਣਾ ਹੈ, ਡਬਲ ਚਿਨ ਦੇ ਲਈ ਆਪਾਂ ਦੂਜੀ ਕਾਕਟੇਲਸ ਯੂਜ਼ ਕਰਦੇ ਹਾਂ।
ਡਬਲ ਚਿਨ
ਮਤਲਬ ਆਹ ਹਿੱਸਾ ਕੋਈ ਵੀ ਆਪਾਂ ਆਪਣਾ ਰੀਬਿਲਡ ਕਰਨਾ ਹੈ, ਕੁਝ ਫਿਲ ਕਰਨਾ ਹੈ, ਉਹ ਅਸੀਂ ਡਰਮਲ ਫਿਲਰਸ ਨਾਲ ਕਰਦੇ ਹਾਂ। ਤੀਜਾ ਪ੍ਰੋਸੀਜਰ ਥ੍ਰੈਡ ਲਿਫਟ ਵੀ ਕੋਲੇਜਨ ਬੂਸਟ ਕਰਦਾ ਹੈ, that is called non surgical face lifting. ਉਹ ਵੀ ਬਹੁਤ ਅੱਛਾ ਐਂਟੀ ਏਜਿੰਗ ਦੇ ਵਿੱਚ ਹੈਲਪ ਕਰਦਾ ਹੈ।
ਜਦੋਂ ਤੁਸੀਂ ਇਹ ਹਰਲੀਨ ਜੀ, ਆਪਾਂ ਲਿਪ ਫਿਲਰਸ ਬਾਰੇ ਗੱਲ ਕਰ ਰਹੇ ਸੀ। ਜਿਹੜੇ ਲੋਕ ਲਿਪ ਫਿਲਰਸ ਕਰਵਾਉਂਦੇ ਨੇ, ਅੱਜ ਕੱਲ੍ਹ ਤਾਂ ਸੈਲੀਬ੍ਰਿਟੀਜ਼ ਵੀ ਕਰਵਾਉਂਦੇ ਨੇ, ਕਈਆਂ ਦਾ ਸਕਸੈਸਫੁਲ ਨਹੀਂ ਹੁੰਦਾ, ਕਈਆਂ ਦਾ ਹੋ ਜਾਂਦਾ, ਪਰ ਅੱਗੇ ਜਾ ਕੇ ਕੋਈ ਕੰਪਲਿਕੇਸ਼ਨਸ ਆਉਂਦੇ ਨੇ ਫਿਊਚਰ 'ਚ, ਕੋਈ ਪ੍ਰੋਬਲਮਸ?
ਅੱਛਾ, ਹੁਣ ਮੈਂ ਤੁਹਾਨੂੰ ਸੱਚੀ ਦੱਸਾਂ ਤਾਂ ਲਿਪ ਫਿਲਰ ਸਭ ਤੋਂ ਈਜ਼ੀਐਸਟ ਚੀਜ਼ ਹੈ ਕਰਨਾ। ਇੱਕ ਤਾਂ ਡਰਮਲ ਫਿਲਰਸ ਬਾਰੇ ਜਿਹੜਾ ਲੋਕੀ ਬਹੁਤ ਜ਼ਿਆਦਾ ਡਰਦੇ ਹੈਗੇ ਆ ਨਾ, ਇਹ ਸਾਡੇ ਕੋਈ ਬਹੁਤ ਅੰਦਰ ਦੀ ਲੇਅਰ 'ਚ ਜਾਂਦਾ ਹੀ ਨਹੀਂ ਹੈਗਾ, ਇਹ ਸਾਡਾ ਐਪੀਡਰਮਲ ਤੇ ਸਬਡਰਮਲ ਲੇਅਰ ਦੇ ਵਿੱਚ ਰਹਿੰਦਾ ਹੈ। ਸੈਕਿੰਡ, ਇਹਦੇ 'ਚ ਇੰਪੋਰਟੈਂਟ ਐਨਾਟੋਮੀ ਬਹੁਤ ਇੰਪੋਰਟੈਂਟ ਹੁੰਦੀ ਹੈ। ਹੁਣ ਜਿਵੇਂ ਤੁਸੀਂ ਬਹੁਤ ਵਾਰ ਸੁਣਿਆ ਹੋਏਗਾ ਕਿ ਜਿਹੜੇ ਲੋਕਾਂ ਦੇ ਗਲਤ ਹੋ ਗਏ, ਉਹ ਗਲਤ ਤਾਂ ਹੋ ਗਏ, ਤਾਂ ਐਨਾਟੋਮੀ ਅਗਰ ਡਿਫਾਈਨਡ ਨਹੀਂ ਹੋਈ ਤਾਂ ਕੋਈ ਫਿਲਰ ਇੱਕ ਜਗ੍ਹਾ ਤੋਂ ਦੂਜੇ ਪਾਸੇ ਚਲਾ ਗਿਆ, ਮਾਈਗ੍ਰੇਟ ਹੋ ਗਿਆ। ਤਾਂ ਕੰਪਲਿਕੇਸ਼ਨ ਸਭ ਤੋਂ ਜ਼ਿਆਦਾ ਇਹ ਆ ਜਾਂਦੀ ਹੈਗੀ ਹੈ ਜੇ ਉਹ ਮਾਈਗ੍ਰੇਟ ਹੋ ਗਿਆ, ਜਿਹੜੀ ਜਗ੍ਹਾ ਦਾ ਆਪਾਂ ਢਾਂਚਾ ਉੱਪਰ ਨੀਚੇ ਕਰਨਾ ਸੀ ਉਹ ਦੂਜੇ ਪਾਸੋਂ ਉੱਪਰ ਨੀਚੇ ਹੋ ਗਿਆ। So there in this is a minor complication which is handled by ਇਹਦਾ ਰਿਵਰਸੀਬਲ ਕੰਪਾਊਂਡ ਹੁੰਦਾ ਜਿਹਨੂੰ ਕਹਿੰਦੇ ਆਪਾਂ ਹਾਈਲੂਰੋਨੀਡੇਜ਼। ਇਹ ਵਾਪਸ ਰੀਡਿਫਾਈਨ ਹੋ ਜਾਂਦਾ ਹੈਗਾ, ਬਟ ਟੈਕਨੀਕ ਐਫੀਸ਼ੀਐਂਟ ਹੋਣਾ ਬਹੁਤ ਜ਼ਰੂਰੀ ਹੈਗਾ, ਐਨਾਟੋਮੀ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਪਤਾ ਹੋਣੀ ਚਾਹੀਦੀ ਹੈ। So this is handled easily, no problem.
ਅਸੀਂ ਤੁਹਾਡੀ ਅਕੈਡਮੀ ਬਾਰੇ ਵੀ ਸੁਣਿਆ ਕਿ ਤੁਸੀਂ ਟ੍ਰੇਨਡ ਕਰਦੇ ਹੋ, ਸਿਖਾਉਂਦੇ ਹੋ, ਸਾਰੀ ਚੀਜ਼ਾਂ ਬਾਰੇ ਦੱਸਦੇ ਹੋ, ਉਹਦੇ ਬਾਰੇ ਜਾਣਨਾ ਚਾਹਾਂਗੇ ਜੀ।
ਮੈਂ ਬਿਲਕੁਲ, ਮੈਂ ਐਕਚੁਅਲੀ ਇਹ ਬਹੁਤ ਜ਼ਿਆਦਾ ਇਹ ਮੇਰੀ ਬੇਬੀ ਚੀਜ਼ ਹੈ ਜਿਹੜੀ ਕਿ ਮੇਰੀ ਅਕੈਡਮੀ ਹੈ ਐਚ ਡੀ ਏ ਦੇ ਨਾਮ ਦੇ। ਜਦੋਂ ਮੈਂ ਪਾਸ ਆਊਟ ਹੋਈ ਸੀ ਤਾਂ ਉਦੋਂ ਮੈਂ ਦੇਖਦੀ ਸੀ ਕਿ ਬਹੁਤ ਸਾਰੇ ਡਾਕਟਰਸ ਪਾਸ ਆਊਟ ਹੁੰਦੇ ਹੈ, ਪਰ ਉਹ ਲਰਨਿੰਗ ਉਹਨਾਂ ਲਈ ਉਨੀ ਨਹੀਂ ਸੀਗੀ। ਤਾਂ ਮੈਨੂੰ ਬਹੁਤ ਸਟਰਗਲ, ਬੜਾ ਲੰਬਾ ਜਾਣਾ ਪਿਆ ਇੱਥੇ ਤੱਕ ਪਹੁੰਚਣ ਲਈ, ਜਿਹੜਾ ਕਿ ਮੈਂ ਵਾਪਸ ਸਰਟੀਫਾਈ ਕੀਤਾ ਗ੍ਰੀਸ ਤੋਂ, ਯੂ ਐਸ ਤੋਂ। ਉਦੋਂ ਮੈਂ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਆਪਣੀ ਅਕੈਡਮੀ ਸਟਾਰਟ ਕੀਤੀ ਐਚ ਡੀ ਏ ਦੇ ਨਾਮ ਨਾਲ, ਜਿਹੜੀ ਕਿ ਟ੍ਰੇਨ ਕਰਦੀ ਹੈ ਫੇਸ਼ੀਅਲ ਐਸਥੈਟਿਕ ਤੇ ਡੈਂਟਲ, ਸਾਰੇ ਤਰ੍ਹਾਂ ਦੇ ਕੋਰਸਿਸ ਹੁੰਦੇ ਹੈ। ਪੂਰਾ ਪੈਨਲ ਆਫ ਡਾਕਟਰਸ ਇਹਦੇ 'ਚ ਹੁੰਦੇ ਹੈ, ਜਿਹਦੇ 'ਚ ਆਪਾਂ ਟ੍ਰੇਨ ਕਰਕੇ ਪਲੇਸਮੈਂਟ ਜੌਬਸ ਦੀ ਨਾਲ ਦਿੰਦੇ ਹੈਗੇ ਆ, ਡਿਫਰੈਂਟ ਡਿਫਰੈਂਟ ਜਿੱਥੇ ਜਿੱਥੇ ਅਸੀਂ ਉਹਨਾਂ ਨੂੰ ਐਡਜਸਟ ਕਰ ਸਕੀਏ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਮੈਂ ਅਪਰੋਕਸੀਮੇਟਲੀ ਹਜ਼ਾਰ ਤੋਂ ਉੱਤੇ ਸਟੂਡੈਂਟਸ ਟ੍ਰੇਨ ਕਰ ਚੁੱਕੀ ਹੋਈ ਹਾਂ ਵਰਲਡ ਵਾਈਡ, ਇੰਟਰਨੈਸ਼ਨਲ, ਨੈਸ਼ਨਲ, ਹਰ ਜਗ੍ਹਾ। ਤੇ ਫਿਰ ਜਦੋਂ ਅਰਨ ਕਰਕੇ ਮੈਨੂੰ ਦੱਸਦੇ ਹੈਗੇ ਆ that because of this course they are earning this much, ਤਾਂ ਮੈਨੂੰ ਬਹੁਤ ਵੱਡੀ ਇੰਸਪੀਰੇਸ਼ਨ ਮਿਲਦੀ ਹੈ। ਇਹ ਮੈਨੂੰ ਹਮੇਸ਼ਾ ਕੀਪ ਗੋਇੰਗ ਕਰਦਾ ਹੈਗਾ, ਅੱਗੇ ਵਧਾਉਣ ਲਈ ਹੋਰ ਪ੍ਰੇਰਿਤ ਕਰਦਾ ਹੈਗਾ ਕਿ ਮੈਂ ਹੋਰ ਲਰਨ ਕਰਾਂ ਔਰ ਹੋਰ ਅੱਛੀ ਤਰ੍ਹਾਂ ਇਹਨਾਂ ਨੂੰ ਸਿਖਾ ਸਕਾਂ।
ਤੇ ਤੁਸੀਂ ਇਸ ਫੀਲਡ ਨੂੰ ਆਈਡਲਾਈਜ਼ ਕਿਸ ਤਰ੍ਹਾਂ ਕਰਦੇ ਹੋ?
ਇਸ ਫੀਲਡ ਨੂੰ
ਆਈਡਲਾਈਜ਼ ਕਿਸ ਤਰ੍ਹਾਂ ਕਰਦੇ ਹੋ?
ਆਈਡਲਾਈਜ਼ ਤੁਸੀਂ ਕਹਿੰਦੇ ਹੋ ਬੈਲੈਂਸ ਕਿੱਦਾਂ ਕਰਦੀ ਹਾਂ? ਬਹੁਤ ਜ਼ਿਆਦਾ। ਹੁਣ ਜਿਵੇਂ ਕਿ ਅਸੀਂ ਗੋਲਡਨ ਰੇਸ਼ੋ ਇਹਦੇ ਵਿੱਚ ਸੁਣਿਆ ਨਾ ਕਿ ਗੋਲਡਨ ਰੇਸ਼ੋ ਇੱਕ ਬੈਲੈਂਸਡ ਪ੍ਰੋਪੋਰਸ਼ਨ ਹੁੰਦਾ ਹੈ, ਮੇਰੇ ਲਈ ਹੈਕਟਿਕ ਜ਼ਰੂਰ ਹੋ ਜਾਂਦਾ ਹੈ ਬਹੁਤ ਜ਼ਿਆਦਾ ਕਰਦੇ ਹੋਏ, ਬਟ ਕਿਉਂਕਿ ਮੇਰੀ ਰਾਈਟ ਹੈਂਡ ਟੀਮ ਹੈ ਮੇਰੇ ਨਾਲ, ਤਾਂ ਮੈਂ ਆਪਣੀ ਟੀਮ ਦਾ ਬਹੁਤ thanks ਕਰਦੀ ਹੈਗੀ ਹਾਂ, ਮੇਰੇ ਐਡਮਿਨਿਸਟ੍ਰੇਟਰਸ, ਮੇਰੇ ਨਰਸਿੰਗ ਸਟਾਫ ਅਤੇ ਮੇਰੇ ਪੈਨਲ ਆਫ ਡਾਕਟਰਸ ਜਿਹੜੇ ਮੇਰੇ ਨਾਲ ਕੰਮ ਕਰਦੇ ਹੈਗੇ ਆ। ਤਾਂ ਡਾਕਟਰਸ ਦੀ ਲਾਈਫ ਨੂੰ ਤਾਂ ਕਿਹਾ ਹੀ ਬਹੁਤ ਹੈਕਟਿਕ ਜਾਂਦਾ, ਅਤੇ ਬੜੀ ਵਾਰ ਮੈਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਹਰਲੀਨ ਮੈਮ ਤੁਸੀਂ ਫੋਨ ਚੱਕ ਲਿਆ ਕਰੋ, but this goes sometimes like five days a week ਮੈਂ ਕੰਮ ਕਰਦੀ ਹੈਗੀ ਹਾਂ, ਛੇਵੇਂ ਦਿਨ ਆਰਾਮ ਕਰਦੀ ਹਾਂ ਅਤੇ ਸਾਰਾ ਆਪਾਂ ਇੱਕ ਦਿਨ 'ਚ ਆਈਡਲਾਈਜ਼ ਕਰ ਲੈਂਦੇ ਹਾਂ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ, ਕੀ ਫਿਊਚਰ ਪਲਾਨਸ ਨੇ, ਅੱਗੇ ਕਿਹੜੀ ਕਿਹੜੀ ਚੀਜ਼ਾਂ ਦੇ ਵਰਕਆਊਟ ਕਰ ਰਹੇ ਹੋ ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ ਆਡੀਅੰਸ ਲਈ?
ਸਰਪ੍ਰਾਈਜ਼, ਉਹ ਤਾਂ ਫਿਰ ਆਪਾਂ ਸਰਪ੍ਰਾਈਜ਼ ਰੱਖਾਂਗੇ।
ਐਕਚੁਅਲੀ ਅਸੀਂ ਆਪਣੀ ਅਕੈਡਮੀ ਦੀਆਂ ਬਹੁਤ ਸਾਰੀਆਂ ਰੈਕੋਗਨੀਸ਼ਨਸ ਇੰਟਰਨੈਸ਼ਨਲ ਗਵਰਨਮੈਂਟ ਤੋਂ ਲੈ ਰਹੇ ਹਾਂ। ਜਿਵੇਂ ਕਿ ਸਾਡੀ ਅਕੈਡਮੀ ਅਪਰੂਵਡ ਹੈ ਸੈਂਟਰਲ ਗਵਰਨਮੈਂਟ ਆਫ ਇੰਡੀਆ ਔਰ ਅਕ੍ਰੈਡਿਟਡ ਹੈ ਇੰਟਰਨੈਸ਼ਨਲੀ। ਤਾਂ ਹੁਣ ਮੇਰਾ ਜਿਹੜਾ ਅਕ੍ਰੈਡੀਟੇਸ਼ਨ ਚੱਲ ਰਿਹਾ, ਉਹ ਯੂਕੇ ਤੇ ਯੂਐਸ ਬੋਰਡਸ ਨਾਲ ਚੱਲ ਰਿਹਾ। ਹੋਪਫੁਲੀ ਬਹੁਤ ਜਲਦੀ ਅਕ੍ਰੈਡਿਟਡ ਹੋਏਗਾ, ਫਿਰ ਇਹ ਸਰਪ੍ਰਾਈਜ਼ ਬਾਹਰ ਆ ਜਾਏਗਾ ਸਾਰਿਆਂ ਦੇ ਸਾਹਮਣੇ।
ਤਾਂ ਤੁਸੀਂ ਦੇਖਿਆ ਸੀਗਾ ਡਾਕਟਰ ਹਰਲੀਨ ਓਬਰਾਏ ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਸਾਨੂੰ ਕਈ ਸਾਰੀਆਂ ਚੀਜ਼ਾਂ ਦੱਸੀਆਂ, ਲਿਪ ਫਿਲਰਸ ਬਾਰੇ ਦੱਸਿਆ, ਐਂਟੀ ਏਜਿੰਗ ਟ੍ਰੀਟਮੈਂਟ ਬਾਰੇ ਦੱਸਿਆ। ਅੱਜਕੱਲ ਬਹੁਤ ਔਨ ਟ੍ਰੈਂਡ ਹੈ, ਭਾਵੇਂ ਫੋਟੋ ਫੇਸ਼ੀਅਲ ਹੈ, ਭਾਵੇਂ ਵੈਂਪਾਇਰ ਫੇਸ਼ੀਅਲ ਹੈ। ਤੇ ਗੱਲ ਕਰੀਏ ਜੇਕਰ ਆਪਾਂ ਟੀਥ ਸਮਾਈਲ ਡਿਜ਼ਾਈਨਿੰਗ ਦੀ, ਉਹ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਬਹੁਤ ਮੈਟਰ ਕਰਦਾ, ਕਿਉਂਕਿ ਜੇਕਰ ਤੁਹਾਡੀ ਸਮਾਈਲ ਵਧੀਆ ਹੋਏਗੀ ਤਾਂ ਤੁਸੀਂ ਅੱਗੇ ਜਾ ਕੇ ਆਪਣੇ 'ਚ ਥੋੜ੍ਹਾ ਜਿਹੜਾ ਕੌਨਫੀਡੈਂਸ ਲੈਵਲ ਆ, ਉਹ ਹੋਰ ਬੂਸਟ ਅਪ ਹੋ ਜਾਏਗਾ, ਹੋਰ ਤੁਹਾਡੇ 'ਚ ਲੁੱਕਸ ਬੈਟਰ। ਤਾਂ ਕਮੈਂਟਸ ਰਾਹੀਂ ਤੁਸੀਂ ਵੀ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਸਮਾਈਲ ਡਿਜ਼ਾਈਨਿੰਗ ਪਲੱਸ ਜਿਹੜੇ ਹੋਰ ਸਕਿਨ ਟਰੀਟਮੈਂਟਸ ਨੇ, ਕਾਫੀ ਐਡਵਾਂਸ ਹੋ ਚੁੱਕੇ ਨੇ, ਉਹ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕਿੰਨੇ ਮੈਟਰ ਕਰਦੇ ਨੇ। ਕਮੈਂਟਸ ਰਾਹੀਂ ਤੁਸੀਂ ਇਨਬਾਕਸ ਵਿੱਚ ਇਹ ਚੀਜ਼ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।